ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਸਮਤੀ ਦੇ ਝਾੜ ਅਤੇ ਬਾਸਮਤੀ ਦੇ ਰੇਟਾਂ ਬਾਰੇ। ਉਸ ਤੋਂ ਪਹਿਲਾਂ ਆਪਾਂ ਇੱਕ ਹੋਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ Pr ਇੱਕ ਸੌ ਇਕੱਤੀ ਦਾ ਬੀਜ ਯੂਨੀਵਰਸਿਟੀ ਦੇ ਵਿੱਚੋਂ ਜਾਂ ਹੋਰ ਕਿਤੇ ਪ੍ਰਾਈਵੇਟ ਅਦਾਰੇ ਤੋਂ ਲੈ ਕੇ ਬੀਜਿਆ ਸੀਗਾ, ਹੁਣ ਤੱਕ ਵੱਢ ਲਿਆ ਜਾਂ ਹਾਲੇ ਵੱਢਣਾ ਗਾ, ਉਹਦਾ ਆਪਣੇ ਨਾਲ ਤਜਰਬਾ ਜ਼ਰੂਰ ਸਾਂਝਾ ਕਰਿਓ। ਜਾਂ ਫਿਰ ਕਿਸੇ ਦੇ ਆਸ ਗੁਆਂਢ ਦੇ ਵਿੱਚ ਵੀ ਖੜ੍ਹਾ ਹੁੰਦਾ ਗਾ Pr ਇੱਕ ਸੌ ਬੱਤੀ ਦਾ ਬੀਜ ਕਿਸੇ ਨੇ ਵੱਢਿਆ ਹੋਊਗਾ, ਤਾਂ ਆਪਣੇ ਨਾਲ ਤਜਰਬਾ ਜ਼ਰੂਰ ਸਾਂਝਾ ਕਰਿਓ, ਤਾਂ ਜੋ ਇਹ ਬੀਜ ਬਾਰੇ ਆਪਾਂ ਨੂੰ ਸਹੀ ਜਾਣਕਾਰੀ ਮਿਲ ਸਕੇ। ਕਿਉਂਕਿ ਸਾਡੇ ਏਰੀਏ ਦੇ ਵਿੱਚ ਤਾਂ ਕਿਸੇ ਨੇ ਹਜੇ ਤੱਕ ਆਪਾਂ ਦੇਖਿਆ ਨਹੀਂ ਵੀ ਲਾਇਆ ਸੀਗਾ ਜਾਂ ਵੱਢਿਆ ਗਾ, ਪਰ ਜਿੱਥੇ ਜਿੱਥੇ ਵੀ ਇਹ ਲੱਗਿਆ ਆਪਣੇ ਨਾਲ ਕਮੈਂਟਾਂ ਦੇ ਵਿੱਚ ਤਜਰਬਾ ਜ਼ਰੂਰ ਸਾਂਝਾ ਕਰਿਓ ਇਹਦੇ ਬਾਰੇ। ਕਿਉਂਕਿ ਇਹ ਸਰਕਾਰ ਵੱਲੋਂ ਵੀ ਇਸ ਵਾਰ ਬਹੁਤ ਪ੍ਰਚਾਰਿਆ ਗਿਆ ਸੀਗਾ ਬੀਜ ਵੀ ਬਹੁਤ ਵਧੀਆ ਬੀਜ ਆ Pr ਇੱਕ ਸੌ ਬੱਤੀ, ਕਿਸਾਨ ਭਰਾ ਇਸ ਨੂੰ ਲਾਉਣ, ਇਸ ਦਾ ਚੰਗਾ ਝਾੜ ਰਹਿੰਦਾ ਗਾ ਅਤੇ ਸਮਾਂ ਘੱਟ ਲੈਂਦਾ ਅਤੇ ਖਾਦ ਖਰਾਬ ਵੀ ਖੁਰਾਕ ਵੀ ਘੱਟ ਲੈਂਦਾ ਇਹ। ਤਾਂ ਆਪਣੇ ਨਾਲ ਤਜਰਬਾ ਜ਼ਰੂਰ ਸਾਂਝਾ ਕਰੋ ਤੁਸੀਂ, ਬੇਨਤੀ ਕਰਦੇ ਹਾਂ ਆਪਾਂ ਵੀਰਾਂ ਨੂੰ। ਆਪਾਂ ਨੂੰ ਇਸ ਬੀਜ ਬਾਰੇ ਜਿੰਨੀ ਕੁ ਜਾਣਕਾਰੀ ਮਿਲੀ ਆਪਾਂ ਉਹ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੇ ਵੀ ਕਿਸਾਨ ਭਰਾਵਾਂ ਦੇ ਹੁਣ ਤੱਕ ਆਪਾਂ ਨੂੰ ਰਿਜ਼ਲਟ ਮਿਲੇ ਨੇਗੇ, ਉਹ ਸੀਗੇ ਵੀ ਇੱਕ ਤਾਂ ਇਹਨੂੰ ਬੌਣਾ ਰੋਗ ਆ ਜਿਹੜਾ ਉਹ ਬਹੁਤ ਜ਼ਿਆਦਾ ਆਉਂਦਾ ਗਾ। ਦੂਜੇ ਨੰਬਰ 'ਤੇ ਇਸ ਨੂੰ ਜਿਹੜੀਆਂ ਬਿਮਾਰੀਆਂ ਨੇਗੀਆਂ ਉਹ ਦਸ ਬਿਮਾਰੀਆਂ ਦੇ ਵਿੱਚੋਂ ਛੇ ਬਿਮਾਰੀਆਂ ਦੇ ਨਾਲ ਲੜਨ ਦੀ ਸ਼ਕਤੀ ਹੈ ਇਹਦੇ ਵਿੱਚ, ਇਸ ਤੋਂ ਵੱਧ ਇਹ ਲੜ ਨਹੀਂ ਸਕਦੀ ਬਿਮਾਰੀਆਂ ਦੇ ਨਾਲ। ਅਤੇ ਬਾਕੀ ਤੀਜੇ ਨੰਬਰ 'ਤੇ ਇਸ ਦੀ ਜਿਹੜੀ ਮੁੰਜਰ ਆ ਉਹ ਵੀ ਬਹੁਤ ਛੋਟੀ ਰਹਿ ਜਾਂਦੀ ਹੈਗੀ, ਉਹਦੇ ਵਿੱਚ ਛੋਟੀ ਰਹਿਣ ਦੇ ਕਾਰਨ ਦਾਣਿਆਂ ਦੀ ਗਿਣਤੀ ਵੀ ਘੱਟ ਜਾਂਦੀ ਆ। ਤਾਂ ਕੁੱਲ ਮਿਲਾ ਕੇ ਇਸ ਦਾ ਜਿਹੜਾ ਝਾੜ ਆ ਉਹ ਵੀ ਦੂਜੀਆਂ ਵਰਾਇਟੀਆਂ ਦੇ ਨਾਲ ਬਹੁਤ ਜ਼ਿਆਦਾ ਘੱਟ ਰਿਹਾ ਇਸ ਵਾਰ। ਜਿਵੇਂ ਕਿ Pr ਇੱਕ ਸੌ ਇਕੱਤੀ ਨੂੰ ਆਪਾਂ ਵਧੀਆ ਮੰਨਦੇ ਸੀ, ਇਹ ਵਰਾਇਟੀ ਉਸ ਤੋਂ ਵੀ ਜ਼ਿਆਦਾ ਘੱਟ ਨਿਕਲੀ ਹੈ ਇਸ ਵਾਰ। ਅਤੇ ਦੂਜੇ ਨੰਬਰ 'ਤੇ ਇਹਨੂੰ ਬਿਮਾਰੀਆਂ ਵੀ ਜ਼ਿਆਦਾ ਪੈਂਦੀਆਂ ਨੇਗੀਆਂ, ਖਾਦ ਖੁਰਾਕ ਵੀ ਸੁਣਿਆ ਵੀ ਆਪਾਂ ਜਿੰਨਾ ਕਹਿੰਦੇ ਵੱਧ ਲੈਂਦੀ ਆ ਦੂਜੀ ਨਾਲੋਂ ਇਹ। ਤਾਂ ਫਿਰ ਆਪਾਂ ਨੂੰ ਇਹੀ ਕਹਿੰਦੇ ਵੀ ਆਪਾਂ ਨੂੰ ਇਹਦਾ ਬੀਜਣ ਦਾ ਕੋਈ ਫਾਇਦਾ ਨਹੀਂ ਅਗਲੇ ਸਾਲ ਜਿਹੜੇ ਕਿਸਾਨ ਭਰਾਵਾਂ ਨੇ ਇਹ ਬੀਜਣੀ ਆ। ਬਾਕੀ ਸਰਕਾਰ ਨੂੰ ਅਤੇ ਯੂਨੀਵਰਸਿਟੀਆਂ ਨੂੰ ਵੀ ਚਾਹੀਦਾ ਗਾ, ਹੁਣ ਜਦੋਂ ਆਪਣੇ ਕੋਲੇ ਰਿਜ਼ਲਟ ਕਿਸਾਨ ਭਰਾਵਾਂ ਕੋਲੇ ਆ ਚੁੱਕੇ ਨੇਗੇ ਤਾਂ ਉਹ ਕਿਉਂ ਨਹੀਂ ਸਾਂਝਾ ਕਰਦੇ। ਪਹਿਲਾਂ ਤਾਂ ਜ਼ਰੂਰ ਪ੍ਰਚਾਰਿਆ ਸੀਗਾ ਉਹ ਬੀਜ ਵੀ ਵੇਚਣ ਦੇ ਮਾਰਿਆਂ ਨੇ, ਪਰ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਨਹੀਂ ਆ ਰਹੀ ਯੂਨੀਵਰਸਿਟੀ ਵੱਲੋਂ ਵੀ, ਨਾ ਕਿਸੇ ਹੋਰ ਸਰਕਾਰੀ ਅਦਾਰੇ ਵੱਲੋਂ ਵੀ ਜਿਹੜਾ Pr ਇੱਕ ਸੌ ਬੱਤੀ ਦਾ ਬੀਜ ਆ ਇੰਨਾ ਰਿਜ਼ਲਟ ਮਿਲਿਆ ਇਹਦਾ, ਇੰਨੀਆਂ ਇਹਨੂੰ ਬਿਮਾਰੀਆਂ ਘੱਟ ਆਈਆਂ ਨੇ ਜਾਂ ਖਾਦ ਖੁਰਾਕ ਘੱਟ ਪਈ ਹੈ ਕਿਸੇ ਵੀ ਤਰ੍ਹਾਂ ਦੀ। ਤਾਂ ਇਹ ਗੱਲਾਂ ਦਾ ਆਪਾਂ ਜ਼ਰੂਰ ਧਿਆਨ ਰੱਖਿਆ ਕਰੋ, ਯੂਨੀਵਰਸਿਟੀਆਂ ਦੇ ਮਗਰ ਨਾ ਲੱਗਿਆ ਕਰੋ। ਆਪਣੇ ਜਿਹੜੇ ਘਰ ਦੇ ਬੀਜ ਹੁੰਦੇ ਨੇ, ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਉਹੀ ਆਪਾਂ ਰੱਖ ਕੇ ਆਪਣੀਆਂ ਵਰਾਇਟੀਆਂ ਲਾਵੋ, ਵਧੀਆ ਰਹਾਂਗੇ ਝਾੜ ਜੇਕਰ ਆਪਾਂ ਚੰਗੇ ਲੈਣੇ ਨੇ। ਕਿਉਂਕਿ ਇਸ ਵਾਰ ਵੈਸੇ ਹੀ ਕੁਦਰਤ ਦੀ ਮਾਰ ਦੇ ਕਾਰਨ ਝਾੜ ਆ ਜਿਹੜੇ ਝੋਨੇ ਦੇ ਬਹੁਤ ਜ਼ਿਆਦਾ ਘੱਟ ਨਿਕਲ ਰਹੇ ਨੇਗੇ। ਜਿੰਨੇ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਵੱਢੇ ਗਏ ਨੇ ਸਭ ਦੇ ਝਾੜ ਘੱਟ ਹੀ ਨਿਕਲੇ ਨੇ, ਜਾਂ Pr ਇੱਕ ਸੌ ਇਕੱਤੀ ਹੋ ਗਿਆ ਜਾਂ ਛੱਬੀ ਜਾਂ ਪੂਸਾ ਚੁਤਾਲੀ ਹੋ ਗਿਆ, ਸਾਰਿਆਂ ਦੇ ਝਾੜ ਆ ਜਿਹੜੇ ਘੱਟ ਨਿਕਲੇ ਨੇ ਹੁਣ ਤੱਕ ਦੇ। ਹੋ ਸਕਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਹੁਣ ਮੌਸਮ ਸਿੱਲਾ ਚੱਲਦਾ ਇਹਦੇ ਕਾਰਨ ਵਜਨ ਜ਼ਰੂਰ ਦੇ ਜੇ ਝੋਨਾ ਆਪਣਾ, ਜਾਂ ਜਿਹੜੇ ਪਛੇਤੇ ਝੋਨੇ ਸੀਗੇ ਜਿਹੜੇ ਵੱਢਣੇ ਹਾਲੇ ਉਹਨਾਂ ਦਾ ਝਾੜ ਚੰਗਾ ਨਿਕਲ ਸਕੇ। ਤਾਂ ਇਹੀ ਬੇਨਤੀ ਆਪਾਂ ਕਰਦੇ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਸਮਤੀ ਦੇ ਨਵੇਂ ਰੇਟਾਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਰਨਾਲ ਮੰਡੀ ਦੀ, ਜਿੱਥੇ ਕਿ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ।
ਅਤੇ ਅਠਾਰਾਂ ਸੰਤਾਲੀ ਦਾ ਰੇਟ ਪੱਚੀ ਸੌ ਤੋਂ ਲੈ ਕੇ ਸਤਾਈ ਸੌ ਰੁਪਏ ਚੱਲ ਰਿਹਾ। ਇਸ ਦੇ ਨਾਲ ਹੀ ਸੋਲਾਂ ਬਾਨਵੇਂ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ। ਇਸ ਤੋਂ ਅੱਗੇ ਗੱਲ ਕਰਦੇ ਹਾਂ ਸੋਨੀਪਤ ਮੰਡੀ ਦੀ, ਜਿੱਥੇ ਕਿ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਈਆਂ ਤੱਕ ਚੱਲ ਰਿਹਾ। ਇਸ ਦੇ ਨਾਲ ਹੀ ਗਿਆਰਾਂ ਇੱਕੀ ਦਾ ਰੇਟ ਬਿਆਲੀ ਸੌ ਰੁਪਏ ਪ੍ਰਤੀ ਕੁਇੰਟਲ ਚੱਲ ਰਿਹਾ। ਪੀ ਬੀ ਜ਼ੀਰੋ ਵਨ ਦਾ ਰੇਟ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਤੋਂ ਅੱਗੇ ਸਿਰਸਾ ਮੰਡੀ ਦੀ ਗੱਲ ਕਰਦੇ ਹਾਂ, ਇੱਥੇ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਵਿਕ ਰਿਹਾ ਅਤੇ ਰਾਣੀਆਂ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਵਿਕ ਰਿਹਾ। ਰਤੀਆ ਮੰਡੀ ਦੇ ਵਿੱਚ ਅਠਾਰਾਂ ਸੰਤਾਲੀ ਦਾ ਰੇਟ ਪੱਚੀ ਸੌ ਤੋਂ ਲੈ ਕੇ ਛੱਬੀ ਸੌ। ਗੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਚਾਲੀ ਰੁਪਈਆਂ ਤੱਕ ਵਿਕ ਰਿਹਾ। ਨਫਜਗੜ੍ਹ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਪੰਜਾਹ ਤੋਂ ਲੈ ਕੇ ਬੱਤੀ ਸੌ ਰੁਪਏ ਅਤੇ ਗਿਆਰਾਂ ਇੱਕੀ ਦਾ ਰੇਟ ਇਕਤਾਲੀ ਸੌ ਰੁਪਏ ਪ੍ਰਤੀ ਕੁਇੰਟਲ, ਅਠਾਰਾਂ ਪਚਾਸੀ ਦਾ ਰੇਟ ਪੈਂਤੀ ਸੌ ਰੁਪਏ ਅਤੇ ਫਤਿਹਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਏ, ਅਠਾਰਾਂ ਪਚਾਸੀ ਦਾ ਰੇਟ ਛੱਤੀ ਸੌ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ, ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਚੌਂਤੀ ਸੌ ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਗੱਲ ਕਰਦੇ ਹਾਂ ਮਲੋਟ ਮੰਡੀ ਦੀ, ਜਿੱਥੇ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਈਆਂ ਤੱਕ ਵਿਕ ਰਿਹਾ ਅਤੇ ਇੱਥੇ ਹੀ ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿਕ ਰਿਹਾ। ਸੋਲਾਂ ਬਾਨਵੇਂ ਦਾ ਰੇਟ ਬੱਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿਕ ਰਿਹਾ। ਇਸ ਤੋਂ ਅੱਗੇ ਗਿਆਰਾਂ ਇੱਕੀ ਦੀ ਗੱਲ ਕਰਦੇ ਹਾਂ, ਉਸ ਦਾ ਰੇਟ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਦੇ ਨਾਲ ਹੀ ਕੈਂਥਲ ਮੰਡੀ ਦੀ ਗੱਲ ਕਰਦੇ ਹਾਂ, ਇੱਥੇ ਚੌਦਾਂ ਸੌ ਇੱਕ ਦਾ ਰੇਟ ਸੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਈਆਂ ਤੱਕ, ਅਠਾਰਾਂ ਸੰਤਾਲੀ ਸਤਾਈ ਸੌ ਰੁਪਏ ਤੱਕ ਅਤੇ ਇੱਥੇ ਹੀ ਗਿਆਰਾਂ ਇੱਕੀ ਦਾ ਰੇਟ ਉਨਤਾਲੀ ਸੌ ਤੋਂ ਲੈ ਕੇ ਇਕਤਾਲੀ ਸੌ ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਪਾਤੜਾਂ ਮੰਡੀ ਦੀ ਗੱਲ ਕਰਦੇ ਹਾਂ, ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਚਾਲੀ ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਖਨੌਰੀ ਮੰਡੀ ਦੀ ਗੱਲ ਕਰਦੇ ਹਾਂ, ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਵਿਕਿਆ। ਅਠਾਰਾਂ ਸੰਤਾਲੀ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਅਤੇ ਚੌਦਾਂ ਸੌ ਇੱਕ ਚੌਂਤੀ ਸੌ ਤੋਂ ਲੈ ਕੇ ਛੱਤੀ ਸੌ ਰੁਪਏ ਤੱਕ, ਅਠਾਰਾਂ ਪਚਾਸੀ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਪ੍ਰਤੀ ਕੁਇੰਟਲ ਰਿਹਾ। ਸਮਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਰੁਪਏ ਵਿਕਿਆ। ਸੁਨਾਮ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਅੱਸੀ ਤੋਂ ਲੈ ਕੇ ਬੱਤੀ ਸੌ ਵੀਹ ਰੁਪਈਆਂ ਤੱਕ ਰਿਹਾ। ਸੋਲਾਂ ਬਾਨਵੇਂ ਦਾ ਰੇਟ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਇਸ ਦੇ ਨਾਲ ਹੀ ਕੋਟਕਪੁਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਅੱਸੀ ਰੁਪਈਆਂ ਤੱਕ ਰਿਹਾ।
ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਜੰਡਿਆਲਾ ਗੁਰੂ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਚਾਲੀ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਨੱਬੇ ਰੁਪਈਆਂ ਤੱਕ ਵਿਕਿਆ। ਅਜਨਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਅੱਸੀ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸੰਗਰੂਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਦੇ ਵਿਚਕਾਰ ਵਿਕਿਆ ਅਤੇ ਨਾਭਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਪੰਜਾਹ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਵਿਕਿਆ। ਸੋਲਾਂ ਬਾਨਵੇਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਮਲੇਰਕੋਟਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਦੇ ਵਿਚਕਾਰ ਰਿਹਾ। ਇਹ ਸੀਗੀਆਂ ਪੰਜਾਬ ਦੀਆਂ ਅਤੇ ਹਰਿਆਣੇ ਦੀਆਂ ਮੰਡੀਆਂ ਦੇ ਅੱਜ ਦੇ ਬਾਸਮਤੀ ਦੇ ਤਾਜ਼ਾ ਰੇਟ। ਅਗਲੀ ਵੀਡੀਓ ਦੇ ਵਿੱਚ ਇੱਦਾਂ ਦੀ ਹੀ ਜਾਣਕਾਰੀ ਆਪਾਂ ਲੈ ਕੇ ਮਿਲਾਂਗੇ। ਬਾਕੀ ਆਪਾਂ ਪਹਿਲਾਂ ਦੀ ਤਰ੍ਹਾਂ ਫੇਰ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਜੇਕਰ ਕਿਸੇ ਵੀ ਵੀਰ ਨੇ ਇੱਕ ਸੌ ਪੀ ਆਰ ਇੱਕ ਸੌ ਬੱਤੀ ਦਾ ਬੀਜ ਹੁਣ ਤੱਕ ਵੱਢਿਆ, ਕਿੰਨਾ ਕੁ ਝਾੜ ਨਿਕਲਿਆ, ਕਮੈਂਟਾਂ ਦੇ ਵਿੱਚ ਤਜਰਬਾ ਜ਼ਰੂਰ ਸਾਂਝਾ ਕਰਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।